ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਅੰਮ੍ਰਿਤਸਰ ਕਾਦੀਆਂ ਦੀ ਦਾਣਾ ਮੰਡੀ ਵਿੱਚ ਕਿਸਾਨ ਮਜ਼ਦੂਰ ਸੰਗਰਾਸ਼ ਕਮੇਟੀ ਪੰਜਾਬ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੀ ਬੀਬੀਆਂ ਦੇ ਸੰਗਠਨ ਕਾਨਫਰੰਸ ਸੁਖਵਿੰਦਰ ਸਿੰਘ ਸਮਰਾਟ ਸੁਰਿੰਦਰ ਸਿੰਘ ਚਟਾਲਾਕੋਰ ਕਮੇਟੀ ਮੈਂਬਰ ਹਰਜੀਤ ਕੌਰ ਜ਼ਿਲ੍ਹਾ ਸਲਾਹਕਾਰ ਕੁਲਵਿੰਦਰ ਕੌਰ ਇਕਾਈ ਪ੍ਰਦਾਨ ਦੀ راہਨਮਾਈ ਹੇਠ ਕੀਤੀ ਗਈ ਜਿਸ ਵਿੱਚ ਬੀਬੀਆਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਇਸ ਮੌਕੇ ਉਹਨਾਂ ਕਿਹਾ ਕਿ ਪਹਿਲਾਂ ਜਿੱਥੇ ਸਿਰਫ ਬੰਦੇ ਹੀ ਮੋਰਚਿਆਂ ਵਿੱਚ ਜਾਂਦੇ ਸਨ ਪਰ ਹੁਣ ਇਹਨਾਂ ਵੱਲੋਂ ਇੱਕ ਬੀਬੀਆਂ ਦੀ ਕਮੇਟੀ ਬਣਾਈ ਜਾਏਗੀ ਜੋ ਕਿ ਬਰਾਬਰ ਮੋਰਚਿਆਂ ਦੇ ਵਿੱਚ ਜਾ ਕੇ ਆਪਣਾ ਯੋਗਦਾਨ ਪਾਉਣ ਦੀਆਂ ਮੀਟਿੰਗ ਹੋਣ ਤੋਂ 22 ਤਰੀਕ ਨੂੰ ਬੀਬੀਆਂ ਦਿੱਲੀ ਵੱਲ ਕੋਚ ਕਰਨਗੀਆਂ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੀਆਂ ਹਨ ਅਸੀਂ ਆਪਣੀ ਜਿੱਤ ਵੱਲ ਜਾ ਰਹੇ ਹਾਂ ਕਿਸਾਨੀ ਸ਼ਰਤਾਂ ਮਨਾਉਣ ਵਾਸਤੇ ਜਿੱਥੇ ਡੱਲੇਵਾਲ ਸਾਹਿਬ ਵੀ ਮਰਨ ਵਰਤ ਤੇ ਬੈਠੇ ਹਾ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੀਏ ਨਾਲ ਹੀ ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਕਿਸਾਨਾਂ ਦੀਆਂ 12 ਮੰਗਾਂ ਨੂੰ ਜਲਦ ਪੂਰਾ ਕਰੇ ਨਹੀਂ ਤਾਂ ਬੀਬੀਆਂ ਵੱਲੋਂ ਵੱਡਾ ਸੰਗਰਾਸ਼ ਕੀਤਾ ਜਾਵੇਗਾ ਕਾਦਿਆ ਤੋਂ ਕੁਲਵਿੰਦਰ ਸਿੰਘ ਪਾਰਟੀਆ ਦੀ ਰਿਪੋਰਟ ਮੈਂ ਸੁਵਿੰਦਰ ਸਿੰਘ ਚਤਾਲਾ ਸੂਬਾ ਕੋਰ ਕਮੇਟੀ ਮੈਂਬਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਮੀਟਿੰਗ ਵੇਖੋ ਇੱਕ ਰੈਲੀ ਵਾਲਾ ਹੀ ਮਾਹੌਲ ਆ ਇਹ ਰੈਲੀ ਵੱਡਾ ਇਕੱਠ ਆ ਵੱਡੀ ਕਨਵੈਨਸ਼ਨ ਕਹਿ ਲਈ ਇਹਨੂੰ ਆ ਅਸੀਂ ਜਿਹੜਾ ਬੀਬੀਆਂ ਦਾ ਜ਼ਿਲ੍ਹਾ ਪਧਰੀ ਟਾਂਚਾ ਜਿਹੜਾ ਉਹਨੂੰ ਅੱਜ ਗਠਨ ਕਰਨ ਜਾ ਰਹੇ ਆ ਕਿਉਂਕਿ ਜ਼ਿਲ੍ਹਾ ਕਮੇਟੀ ਹੈ ਜੇ ਸਾਡੀ ਚੱਲਦੀ ਆ ਪਹਿਲਾਂ ਤੇ ਉਸੇ ਜ਼ਿਲ੍ਹਾ ਕਮੇਟੀ ਦੇ ਵਿੱਚ ਅੱਜ ਬੀਬੀਆਂ ਨੂੰ ਨਾਮਜ਼ਦ ਕਰਕੇ ਤੇ ਅਸੀਂ ਉਹਦਾ ਵਿਸਤਾਰ ਕਰਨ ਜਾ ਰਹੇ ਆ ਕਿਉਂਕਿ ਪਿੰਡਾਂ ਦੇ ਵਿੱਚ ਪਹਿਲਾਂ ਪਿੰਡਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ ਇਹ ਅਸੀਂ ਜੋਨਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ ਤੇ ਹੁਣ ਅੱਜ ਜਿਹੜੀ ਜ਼ਿਲ੍ਹਾ ਪਦਰੀ ਸਾਡੀ ਬੀਬੀਆਂ ਦੀ ਜਿਹੜੀ ਇਹ ਚੋਣਾਂ ਕਿਉਂਕਿ ਸਾਨੂੰ ਅਸੀਂ ਸਮਝਦੇ ਆਂ ਵੀ ਸਮਾਜ ਦੇ ਵਿੱਚ 50% ਔਰਤਾਂ ਦਾ ਹਿੱਸਾ ਵਾ ਤੇ ਔਰਤਾਂ ਨਿਹਰਾ ਚੁੱਲਿਆਂ ਦੇ ਉੱਤੇ ਡੱਕਿਆਂ ਨਹੀਂ ਸਰਨੀਆਂ ਜਿੱਥੇ ਘਰ ਘਰ ਦੇ ਕਾਰੋਬਾਰ ਕਰਦੀਆਂ ਤੇ ਜਿੱਥੇ ਆਪਣੀਆਂ ਮੰਗਾਂ ਵਾ ਔਰਤਾਂ ਨਾਲ ਸੰਬੰਧਿਤ ਵੀ ਆ ਜਾਂ ਲੜਾਈ ਜਿਹੜੀ ਚੱਲ ਰਹੀ ਆ ਆ ਕੇਂਦਰ ਸਰਕਾਰ ਦੇ ਨਾਲ ਬੇਸ਼ੱਕ ਉਹ ਸ਼ੰਭੂ ਖਨੋਰੀ ਬਾਰਡਰ ਤੇ ਆ ਉਹਨਾਂ ਬਾਰਡਰਾਂ ਤੇ ਔਰਤਾਂ ਦੀ ਵੱਡੀ ਸਮੂਲਤ ਕਰਨ ਵਾਸਤੇ ਅੱਜ ਇਹਨਾਂ ਦੀ ਜ਼ਿਲ੍ਹਾ ਕਮੇਟੀ ਦਾ ਅਸੀਂ ਗਠਨ ਕਰਨ ਜਾਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੂਬਾ ਕਮੇਟੀ ਦਾ ਵੀ ਔਰਤਾਂ ਦਾ ਗਠਨ ਕਰਨ। ਅੱਡੀ ਵਾਰੀ ਗਰਦਾਸਪੁਰ ਜ਼ਿਲ੍ਹੇ ਦੀ 20 ਤਰੀਕ ਨੂੰ ਵਾਰੀ ਆ। ਉਸ ਵਾਰੀ ਦੇ ਵਿੱਚ ਜਿੱਥੇ ਮਰਦ ਜਾਣਗੇ ਟਰਾਲੀਆਂ ਦੇ ਤੇ ਯਾਰਾਂ ਦੀ ਗਿਣਤੀ ਵਿੱਚ ਔਰਤਾਂ ਜਿਹੜੀਆਂ ਸ਼ੰਭੂ ਬਾਰਡਰ ਦੇ ਤੇ ਜਾ ਕੇ ਆਪਣੀਆਂ ਮੰਗਾਂ ਦੇ ਉੱਤੇ ਲੜਾਈ ਦੇਣਗੇ। ਕੁਝ ਅਸੀਂ ਬਹੁਤ ਆਨੀਆਂ ਨੂੰ ਵੰਦੇ ਅਸੀਂ ਇਹ ਵੇਨਿਆ ਕਿ ਚਲੋ ਇਹ ਜਿਹੜਾ ਚੋਣ ਜਿੱਤ ਲੈਣਾ ਜਾਂ ਸਟੇਟਾਂ ਦੇ ਉੱਤੇ ਕਾਬਜ ਹੋ ਜਾਣਾ ਉਹ ਇੱਕ ਵੱਖਰਾ ਪੱਖ ਹੈ ਜਿਹੜੀ ਜਨਤਕ ਲੜਾਈ ਆ ਉਹ ਵੱਖਰੀ ਫੱਕ ਹੈ ਸਾਡੀ ਜਿਹੜੀ ਜਨਤਕ ਲੜਾਈ ਆ ਕਿਉਂਕਿ ਸਾਡਾ ਕੋ ਪੋਲਿਟਿਕਲ ਢਾਂਚਾ ਨਹੀਂ ਹੈਗਾ ਸਾਡੀ ਆ ਲੜਾਈ ਜਨਤਕ ਪ੍ਰੈਸ਼ਰ ਗਰੁੱਪ ਆ ਉਹ ਪ੍ਰੈਸ਼ਰ ਗਰੁੱਪ ਨੇ ਪਹਿਲਾਂ ਵੀ ਦਿੱਲੀ ਦੇ ਵਿੱਚ ਬਹਿ ਕੇ ਉਦੋਂ ਵੀ ਕੇਂਦਰ ਸਰਕਾਰ ਦਿੱਲੀ ਦੇ ਉੱਤੇ ਕਾਬਜ਼ੀ ਤੇ ਉਹ ਖੇਤੀ ਕਾਨੂੰਨ ਰੱਦ ਕਰਾਏ ਆ ਤੇ ਹੁਣ ਵੀ ਅਸੀਂ ਕਹਿੰਕੀ ਜੇ ਸਾਡੀਆਂ ਮੰਗਾਂ ਜਾਇਜ਼ ਹੋਣਗੀਆਂ ਤੇ ਸਰਕਾਰ ਨੂੰ ਉਹਦੇ ਲਈ ਧਿਆਨ ਦੇਣਾ ਪਊ ਤੇ ਹੁਣ ਵੀ ਸ਼ੰਭੂ ਖਨੋਰੀ ਬਾਟਰਾਂ ਦੇ ਬੈਠਿਆ ਤੇ ਜਿੰਨਾ ਚਿਰ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ ਲਖਵੀਂਪੁਰ ਦੇ ਦੋਸ਼ੀਆਂ ਨੂੰ ਸਜ਼ਾਵਾ ਨਾਲ ਨਰੇਕਾ ਦੀ 700 ਰੁਪਿਆ ਦਿਹਾੜੀ ਤੇ ਨਾਲ 200 ਦੇ ਰਜਗਾਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਦੇ ਨਾਲ ਕਿਸਾਨਾਂ ਮਜ਼ਦੂਰਾਂ ਦਾ ਸმოਚਾ ਕਰਜ਼ਾ ਖਤਮ ਨਹੀਂ ਹੁੰਦਾ ਹੋਰ ਮੰਗਾ ਆਦੀਵਾਸੀ ਵਾਲੀਆਂ ਉਹਨਾਂ ਚਿਰ ਜਿਹੜਾ ਵਾ ਅਸੀਂ ਉੱਤੇ ਲਗਾਤਾਰ ਡਟੇ ਰਹੇ ਨਹੀ ਜੋ ਵੇਖੋ ਇੱਕ ਇੱਕ ਹੈਗੀ ਗੱਲ ਹੈ ਵੀ ਸਰਕਾਰ ਹਲੋਣੀ ਉਹਨਾਂ ਦਾ ਪ੍ਰਾਈਵੇਟ ਟ੍ਰੀਟਮੈਂਟ ਜਿਹੜਾ ਉਹਦੇ ਚੱਲ ਰਿਹਾ ਉਹਦੇ ਵਿੱਚ ਸਾਡਾ ਪਹਿਲੋਂ ਰੋਸ ਵੀ ਆ ਵੀ ਸਰਕਾਰ ਨੂੰ ਜੋ ਵੀ ਟ੍ਰੀਟਮੈਂਟ ਦੇਣਾ ਉਹ ਦੇਵੇ ਜੋ ਉਹਨੂੰ ਗਲੂਕੋਜ਼ ਲਾਉਣਾ ਜਾਂ ਸਮਥਿੰਗ ਕੁਝ ਵੀ ਆ ਸਹੀ ਤਰੀਕਾ ਨਾਲ ਜਾਵੇ ਕਿਉਂਕਿ ਉਹ ਮੀਟਿੰਗ ਜਿਹੜੀ 14 ਤਰੀਕ ਨੂੰ ਮੀਟਿੰਗ ਆ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਉਹਦੇ ਵਿੱਚ ਜਾਣ ਦੇ ਜੋਗ ਹੋਣ ਜਾਣ ਤੇ ਆਪਣੀ ਗੱਲਬਾਤ ਜਿਹੜੀ ਟਰੋਪ ਉ ਜਾ ਕੇ ਉੱਥੇ ਰੱਖਣ ਦੀ ਸੀ ਕੋ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਬਹੁਤ ਵੱਡਾ ਜ਼ੁਲਮ ਆ ਤੁਸੀਂ ਮਨੀਪੁਰ ਦੇ ਵਿੱਚ ਔਰਤਾਂ ਨੂੰ ਨਗਨ ਕਰਕੇ ਤੁਹਾਡੀ ਉੱਤੇ ਸਰਕਾਰ ਆ ਕਮਾਇਆ ਗਿਆ ਤੇ ਵੱਡਾ ਤਸ਼ੱਦਦ ਉੱਥੇ ਆਪਣੇ ਹੱਕ ਮੰਗਦੇ ਲੋਕਾਂ ਦੇ ਤੇ ਔਰਤਾਂ ਦੇ ਉੱਤੇ ਕੀਤਾ ਗਿਆ ਇਸੇ ਤਰ੍ਹਾਂ ਪੱਛਮੀ ਬੰਗਾਲ ਦੇ ਵਿੱਚ ਬੈਸਟ ਬੰਗਾਲ ਦੇ ਵਿੱਚ ਗ੍ਰਹਿ ਮੰਤਰੀ ਤੁਸੀਂ ਜੀ ਜੀ ਆਏ ਹੋ ਅੰਮ੍ਰਿਤਸਰ ਹੁਣੀ ਪਛਮੀ ਬਕਾਲ ਦੇ ਵਿੱਚ ਉੱਥੇ ਵੀ ਇੱਕ ਔਰਤ ਦੇ ਨਾਲ ਇਹ ਬਲਾਤਕਾਰ ਕਰਕੇ ਜਿਹੜੀ ਔਰਤ ਡਾਕਟਰ ਕਿਸਮ ਦੀ ਲੋਕ ਆਮ ਲੋਕਾਂ ਦਾ ਕੀ ਹਾਲ ਹੋਊਗਾ ਉੱਥੇ ਬਲਾਤਕਾਰ ਕਰਕੇ ਤੇ ਉਹਦਾ ਕਤਲ ਕੀਤਾ ਗਿਆ ਨਰਭਾਇਆ ਕਾਂਡਾ ਨੂੰ ਆਈਐਨਆਈ ਜਿਹੜੇ ਦੇਸ਼ ਭਰ ਦੇ ਵਿੱਚ ਵੱਡੇ ਜ਼ੁਲਮ ਹੋ ਰਹੇ ਆ ਮੁਜ਼ੱਫਰਨਗਰ ਦੇ ਵਿੱਚ ਯੂਪੀ ਦੇ ਵਿੱਚ ਜੋਗੀ ਦੀ ਆਪਣੀ ਸਰਕਾਰ ਆ ਉੱਥੇ ਵੀ ਔਰਤਾਂ ਨਾਲ ਬਲਾਤਕਾਰ ਕਰਕੇ ਤੇ ਉਹਨੂੰ ਰੁੱਖ ਦੇ ਉੱਤੇ ਇਹ ਟੰਗਿਆ ਕਰੇ ਇਹ ਜਿਹੜਾ ਜ਼ੁਲਮ ਆ ਇਹਦੇ ਖਿਲਾਫ ਔਰਤਾਂ ਜਿਹੜੀਆਂ ਸਾਡੀਆਂ ਧੀਆਂ ਪਣਾ ਇਹ ਮੈਦਾਨ ਦੇ ਵਿੱਚ ਆ ਕੇ ਤੇ ਜਥੇਬੰਦ ਹੋਣ ਗਿਆ ਤੇ ਜਿੰਨਾ ਵੀ ਔਰਤੇ ਤੇ ਤਸ਼ੱਦਦ ਹੁੰਦਾ ਉਹਦਾ ਮੁਕਾਬਲਾ ਕਰਨ ਗਿਆ ਤੇ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਆ ਆ جنگ ਆ ਜਿਹੜੀ ਲੜਾਈ ਆ ਉਸ ਲਾਈ ਦੇ ਵਿੱਚ ਬਹੁਤ ਵੱਡੀ ਸਮਰਥਾ ਸਾਡੀਆਂ ਭੈਣਾਂ ਕਰਨ ਗਿਆ ਸੁਖਵਿੰਦਰ ਸਿੰਘ ਸਭਰਾ ਕਿਸਾਨ ਮਜ਼ਦੂਰ ਸੰਘਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸਮੇਂ ਦੀ ਲੋੜ ਸੀ ਜਿੰਨਾ ਚਿਰ ਅਸੀਂ ਪਰਿਵਾਰਾਂ ਸਵੇ ਜਥੇਬੰਦ ਨਹੀਂ ਹੋਵਾਂਗੇ ਕੂਨੀ ਜੇਰ ਤੱਕ ਕੋਈ ਵੀ ਕਮਿਊਨਿਟੀ ਇੱਥੇ ਨਹੀਂ ਬਚੂਗੀ ਇਸ ਟਾਈਮ ਤੇ ਕਿਸਾਨ ਨੂੰ ਮਜ਼ਦੂਰ ਨੂੰ ਦੁਕਾਨਦਾਰ ਨੂੰ ਰੇੜੀ ਫੜੀ ਵਾਲੇ ਨੂੰ ਮੰਨ ਲਓ ਹਰੇਕ ਤਬਕੇ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣ ਦੀ ਲੋੜ ਆ ਕਿਉਂਕਿ ਜਿੱਡਾ ਵੱਡਾ ਹਮਲਾ ਵਾ ਉਹ ਸਾਰਾ ਕੁਝ ਕਾਰਪੋਰੇਟਰ ਵਾਲੇ ਘਰ ਵੱਲੇ ਬੰਨੇ ਲੈ ਕੇ ਜਾ ਰਿਹਾ ਵਾ ਲੋਕਾਂ ਕੋਲੇ ਕੋਈ ਚੀਜ਼ ਵੀ ਨਹੀਂ ਬਚਣੀ ਸਾਡਾ ਰੇੜੀ ਫੜੀ ਵਾਲਾ ਹੱਟੀ ਪੱਟੀ ਵਾਲਾ ਸਾਰਾ ਕੁਝ ਇਹਨਾਂ ਨੇ ਖਤਮ ਕਰਨ ਦਾ ਪ੍ਰੋਗਰਾਮ ਬਣਾ ਰਿਆ ਵਾ ਜਦੋਂ ਵੱਡਾ ਮਾਲ ਬਣਿਆ ਵੱਡੇ ਮਾਲ ਨੇ ਹਜ਼ਾਰਾਂ ਦੁਕਾਨਾਂ ਸਾਡੀਆਂ ਖਾ ਜਾਣੀਆਂ ਵਾ ਕਿਉਂਕਿ ਸਾਡੀ ਜਿਹੜੀ ਪਿੰਡ ਵਾਲੀ ਦੁਕਾਨਾਂ ਲਾਲੇ ਦੀ ਉਹ ਸਾਡੇ ਵਾਸਤੇ ਮੁਬਾਰਕ ਆਹੀ ਦਾਰਸ ਦਾ ਸੌਦਾ ਉੱਥੋਂ ਲੈ ਆਉਣੇ ਆ ਇਹ ਸਰਕਾਰ ਡਬਲਿਊਟੀਓ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਕਾਰਪੋਰੇਟ ਦੇ ਹੱਥ ਫੜਾਉਣਾ ਚਾਹੀ ਉਹਦੇ ਵਾਸਤੇ ਮਾਵਾ ਭੈਣਾਂ ਦੇ ਵੱਡੇ ਇਕੱਠ ਜਿਹੜੇ ਉਹ ਕਰਕੇ ਪਰਿਵਾਰਾਂ ਸਵੇਜ ਜਥੇਬੰਦ ਹੋ ਰਹੇ ਆ ਤੇ ਅਪੀਲ ਕਰਾਂਗੇ ਵੀ ਸ਼ਹਿਰ ਵਾਲੇ ਰੇੜੀ ਫੜੀ ਵਾਲੇ ਦੁਕਾਨਦਾਰ ਮਾਸਟਰ ਡਾਕਟਰ ਸਾਰੇ ਜਥੇਬੰਦ ਹੋਣ ਤਾਂ ਜੋ ਉਹਨਾਂ ਦੇ ਸਮੇਂ ਵਿੱਚ ਇਕੱਠੇ ਹੋ ਕੇ ਲੜਿਆ ਜਾ ਸਕੇ ਇਹਨਾਂ ਜਿੱਤਾ ਨੂੰ ਅਸੀਂ ਕੁਝ ਵੀ ਨਹੀਂ ਕਹਿੰਦੇ ਕਿਉਂਕਿ ਇਹ ਜਿੱਤਾ ਜਿਹੜੀਆਂ ਵਕਤੀ ਜਿੱਤਾਵਾਂ ਕਦੀ ਕੋਈ ਆ ਗਿਆ ਕਦੀ ਕੋਈ ਗਿਆ ਵਾਰੀ ਨਾ ਕੁੱਟ ਰਿਹਾ ਇਹਨਾਂ ਨੇ ਵਾਰੀ ਵਧਈ ਆ ਅਸਲੀ ਜਿੱਤ ਹੋਣੀ 140 ਕਰੋੜ ਭਾਰਤੀ ਲੋਕਾਂ ਦੀ ਉਸ ਦਿਨ ਜਿੱਦਣ ਲੋਕ ਆਪਣੀ ਕਿਰਤ ਕਮਾਈ ਨੂੰ ਬਚਾਉਣ ਵਾਸਤੇ ਆਪਣੇ ਕਿਤੇ ਨੂੰ ਬਚਾਉਣ ਵਾਸਤੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਆ ਲਿਆ ਅਸਲੀ ਜੇ ਤੁੱਦਣ ਹੋਣੀਆਂ ਇਹ ਤਾਂ ਜਿਹੜਿਆ ਟਕੌਂਜਾ ਟਕੌਂਸਲਾ ਪਿੱਟਿਆ ਜਾ ਰਿਹਾ ਵਾ ਲੋਕਤੰਤਰ ਦਾ ਲੋਕਤੰਤਰ ਦੇ ਨਾਂ ਦੇ ਉੱਤੇ ਲੋਕਾਂ ਨੂੰ ਪੰਜਾਂ ਸਾਲਾਂ ਬਾਅਦ ਵਾਰੀ ਦੇ ਨਾਲ ਲੁੱਟ ਕੇ ਆਪਣਾ ਤੋਰੀ ਫੁਰਕਾ ਚਲਾਉਂਦੇ ਰਲ ਕੇ ਬਾਜੀ ਖੇਡ ਰਿਆ ਅਸੀਂ ਇਹਨਾਂ ਜਿੱਤਾਂ ਜੁੱਤਾਂ ਨੂੰ ਕੋਈ ਨਹੀਂ ਜਿੱਤਾਂ ਨੂੰ ਹਾਰਾਂ ਦੇ ਵਿੱਚ ਤਬਦੀਲ ਕਰਨ ਵਾਲੇ ਆ ਲੋਕ ਜਿਹੜੇ ਤੁਹਾਨੂੰ ਪਿੱਛੇ ਬੈਠੇ ਨਜ਼ਰ ਆਉਂਦੇ ਆ 140 ਕਰੋੜ ਭਾਰਤੀ ਨੇ ਕਿਉਂਕਿ ਜੇ ਏਡੀ ਵੱਡੀ ਜਿੱਤ ਦਿੱਲੀ ਦੀ ਹੋਣੀ ਹੁੰਦੀ ਤੇ ਫਿਰ ਪਿਛਲੀ ਆ ਜਿਹੜੀ ਚੋਣ ਲੰਘ ਕੇ ਗਈ ਐ ਐਮਪੀ ਦੀ ਇਹਦੇ ਵਿੱਚ 240 ਦੇ ਅੰਕੜਾ ਕਿਉਂ ਰਹਿ ਜਾਂਦਾ ਕਿਉਂਕਿ ਆਪ ਕੀ ਬਾਾਰ 400 ਪਾਰ ਦਾ ਨਰਸਾ ਗਾ ਮੋਦੀ ਦਾ ਇਹ ਸਾਰਾ ਕੋਈ ਲੋਕ ਜਾਣਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਆਪਣੀ ਦਲੀਲ ਦੇ ਨਾਲ ਗੱਲ ਰੱਖਦੇ ਹੋਏ ਕਿਰਤ ਨੂੰ ਬਚਾਉਣ ਵਾਸਤੇ ਅੱਗੇ ਆਉਣਗੇ ਵੇਖੋ ਜੀ ਆਮ ਸਰਕਾਰ ਜਿਹੜੀ ਆ ਬਣਾਈ ਸੀ ਜਦੋਂ ਲੋਕਾਂ ਨੇ ਬੜੀਆਂ ਉਮੀਦਾਂ 'ਚ ਬਣਾਈ ਸੀ ਇਹਤ ਪਲੇਖਾ ਹੋ ਗਿਆ ਉਹਨਾਂ ਨੂੰ 92 ਵੀਰਾਂ ਨੂੰ ਕਿ ਸ਼ਾਇਦ ਸਾਡਾ ਲੋਕਾਂ ਦੇ ਵਿੱਚ ਕਰੇਜ ਏਡਾ ਵੱਡਾ ਹੈ ਸਾਨੂੰ ਇਹ ਚੁੰੜ ਰਹੇ ਆ ਅਸਲ ਦੇ ਵਿੱਚ ਕਰੇਜ ਵੱਡਾ ਨਹੀਂ ਪਹਿਲੀਆਂ ਰੋਹ ਵਾਰਿਆ ਸੀ 83 ਦੇੜੀਆਂ ਦੋਵੇਂ ਉਹਨਾਂ ਤੋਂ ਲੋਕ ਅੱਕ ਚੁੱਕੇ ਸਨ ਉਹਨਾਂ ਦੇ ਅਕੀਵੇਂ ਦੇ ਵਿੱਚੋਂ ਇਹਨਾਂ ਤੇ ਤਜਰਬਾ ਕੀਤਾ ਸੀ ਪਰ ਉਹ ਤਜਰਬਾ ਪੂਰੀ ਤਰ੍ਹਾਂ ਫੇਲ ਹੋਇਆ ਵਾ ਭਗਵੰਤਮਾਨ ਸਰਕਾਰ ਪੂਰੀ ਤਰ੍ਹਾਂ ਇਸ ਟਾਈਮ ਤੇ ਫੇਲ ਵਾ ਇਹ ਤੋਂ ਕੋਈ ਆਸ ਲਾ ਕੇ ਅਸੀਂ ਅਗਲੀ ਗੱਲ ਕਰ ਲਈਏ ਉਹ ਸਾਡੇ ਵਾਸਤੇ ਠੀਕ ਨਹੀਂ ਹੋਊਗੀ ਕਿਉਂਕਿ ਅਸਲ ਦੇ ਵਿੱਚ ਲੋਕਾਂ ਨੂੰ ਆਪਣੇ ਸੰਘਰਸ਼ ਦੇ ਉੱਤੇ ਟੇਕ ਰੱਖਣੀ ਚਾਹੀਦੀ ਆ ਜੋ ਸਾਡੇ ਵੱਡੇ-ਵਡੇਰਿਆਂ ਨੇ ਸੰਘਰਸ਼ ਕਰਕੇ ਸਮਾਜ ਨੂੰ ਬਚਾਇਆ ਮੇਰਾ ਨਾਮ ਹਰਜੀਤ ਕੋਰ ਮੈਂ ਜ਼ਿਲ੍ਹਾ ਸਰਾਕਰ ਮੈਂ ਬਿਲਕੁਲ ਆਪਣੇ ਮਨ ਔਰ ਤਨ ਦੇ ਨਾਲ ਨਿਭਾਵਾਂਗੀ ਜੋ ਵੀ ਸਾਡੀ ਡਿਊਟੀ ਹਨ ਉੱਥੇ ਲਾਈ ਜਦੋਂ ਵੀ ਸਾਡੀ ਡਿਊਟੀ ਲਾਈ ਜਾਊਗੀ ਸ਼ੰਭੂ ਲਾਈ ਜਾਊਗੀ ਗੁਰਦਾਸਪੁਰ ਜਿੱਥੇ ਇੱਥੇ ਲੋਕਲ ਤਰਨਆਂ ਤੇ ਵੀ ਲਾਈ ਜਾਊਗੀ ਅਸੀਂ ਬਿਲਕੁਲ ਮਨੋਂ ਤਨੋਂ ਤਨ ਦੇ ਨਾਲ ਆਪਣੇ ਭਰਾਵਾਂ ਦੇ ਨਾਲ ਅਸੀਂ ਜਾਵਾਂਗੇ ਉਹਦੀ ਸਰਕਾਰ ਨੇ ਤੇ ਬਹੁਤ ੱੱਕਾ ਕੀਤਾ ਕਿਸਾਨਾਂ ਦੇ ਨਾਲ ਪਰ ਉਹਦੇ ਵਿੱਚ ਸਾਡੀਆਂ ਬੀਬੀਆਂ ਸਾਡਾ ਸਾਥ ਦੇਣਗੀਆਂ ਤੇ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ ਤੇ ਆਪਣਾ ਮੋਰਚਾ ਅਸੀਂ ਜਿੱਤ ਕੇ ਉੱਥੋਂ ਫਤਿਹ ਕਰਕੇ ਆਵਾਂਗੇ ਮੇਰਾ ਨਾਮ ਕੁਲਵਿੰਦਰ ਕੌਰ ਹੈ ਮੈਂ ਪਕਾਈ ਦੀ ਪ੍ਰਧਾਨ ਹੈ ਹਾਂਜੀ ਕਿ ਮੈਂ ਰੈਲੀ ਰੱਖੀ ਆ ਬੀਬੀਆਂ ਦੇ ਚੋਣ ਵਾਸਤੇ ਕਮੇਟੀ ਵਾਸਤੇ ਤੇ ਜ਼ਿਲੇ ਦੀ ਕਮੇਟੀ ਚ ਨਹੀਂ ਜਾਏਗੀ ਇਹਦੇ ਵਿੱਚ ਕੀ ਹੈ ਸਾਡੇ ਵੀਰ ਅੱਗੇ ਹਰ ਜਗ੍ਹਾ ਜਾਂਦੇ ਸੀ ਉਹ ਕਈ ਜਗ੍ਹਾ ਨਹੀਂ ਵੀ ਜਾਣ ਕਰਕੇ ਫੇਸ ਕਰਕੇ ਕਹਿੰਦੇ ਵੀ ਅਸੀਂ ਬੀਬੀਆਂ ਨੂੰ ਦਿਨੇ ਆਉਤਾ ਜਿੰਨੀਆਂ ਵੱਧ ਤੋਂ ਵੱਧ ਬੀਬੀਆਂ ਦਾ ਇਹ ਕਮੇਟੀ ਬਣਾਉਣਗੇ ਅਸੀਂ ਆਪਣੇ ਵੀਰਾਂ ਦੇ ਨਾਲ ਮਿਲ ਜੁਲ ਕੇ ਜਾਮਾ ਕਰਾਂਗੇ ਹਰ ਜਗ੍ਹਾ ਹੱਲ ਕਰਾਂਗੇ ਪਹਿਲਾਂ ਵੀ ਅਸੀਂ ਸਾਥ ਦਿੰਦੇ ਆਂ ਸ਼ੁਰੂ ਤੋਂ ਦਿੱਲੀ ਚ ਵੀ ਸਾਥ ਦਿੱਤਾ ਵਾ ਤੇ ਇੱਥੇ ਵੀ ਜਿੰਨੀਆਂ ਕੋਈ ਜ਼ਿਲੇ ਦੀ ਮੀਟਿੰਗ ਹੋਏ ਕੋਈ ਇਕਾਈ ਦੀ ਹੋਏ ਜੋਨ ਦੀ ਹੋਏ ਸਾਰੀ ਜਗ੍ਹਾ ਸਾਥ ਦਿੰਦੇ ਆਂ ਇਹ ਕਹਿੰਦੇ ਸਰਕਾਰ ਭਾਵੇਂ ਉਹਨਾਂ ਦੀ ਹੋਵੇ ਪਰ ਸਾਡੇ ਨਾਲ ਜਿਹੜੀਆਂ ਬੀਬੀਆਂ ਦਾ ਸਾਥ ਆ ਬੀਬੀਆਂ ਸਾਡੀਆਂ ਘਰਾਂ ਵਿੱਚ ਨਹੀਂ ਰੋਟੀਆਂ ਪਕਾਉਣ ਯੋਗੀਆਂ ਚੁੱਲ੍ਹੇ ਚੌਕੇ ਯੋਗੀਆਂ ਰਹਿ ਗਈਆਂ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੀਆਂ ਹਨ ਤਾਂ ਅਸੀਂ ਜਿੱਤਾਂਗੇ ਆਪਣੀ ਜਿੱਤ ਵੱਲ ਜਾ ਰਹੇ ਹਾਂ ਤੇ ਉੱਧਰ ਡੱਲੇਵਾਰ ਸਾਹਿਬ ਵੀ ਮਰਦਮਦਰ ਤੇ ਬੈਠੇ ਆ ਉਹ ਕਿਹਦੇ ਵਾਸਤੇ ਸਾਡੇ ਵਾਸਤੇ ਬੈਠੇ ਐ ਇੰਨੇ ਦਿਨ ਤੋਂ ਦੇਖੋ ਅਸੀਂ ਇੱਕ ਦਿਨ ਕੀ ਇੱਕ ਟਾਈਮ ਨਾ ਖਾਣਾ ਖਾਈਏ ਤੇ ਸਾਨੂੰ ਬਹੁਤ ਮੁਸ਼ਕਲ ਆਉਂਦੀ ਆ ਇਸ